ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਅੰਬੀਆਂ ਦੀ ਚਟਨੀ ਬਣਾ ਕੇ ਤਿਆਰ ਕਰਕੇ ਦਿਖਾਵਾਂਗੀ, ਜੋ ਕਿ ਤਿਆਰ ਵੀ ਆਪਾਂ ਕੁੰਡੇ ਡੰਡੇ ਵਿੱਚ ਕਰਨੀ ਹੈ। ਬਹੁਤ ਹੀ ਵਧੀਆ ਸਵਾਦ ਖੱਟੀ ਮਿੱਠੀ ਚਟਨੀ। ਖੱਟੀ ਮਿੱਠੀ ਤਾਂ ਬਣੂਗੀ, ਅੰਬੀਆਂ ਤੇ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਖਟਾਸ ਹੁੰਦੀ ਆ, ਉਹਨਾਂ ਵਿੱਚ ਥੋੜ੍ਹਾ ਜਿਹਾ ਮਿੱਠਾ ਲਿਆਉਣ ਵਾਸਤੇ ਆਪਾਂ ਟਮਾਟਰ ਯੂਜ਼ ਕੀਤੇ ਦੋ। ਹਾਂਜੀ, ਦੋ ਕੱਚੇ ਅੰਬ ਲੈ ਲਏ ਆਪਾਂ, ਦੋ ਟਮਾਟਰ ਲੈ ਲਏ, ਇੱਕ ਵੱਡਾ ਪਿਆਜ਼, ਚਾਰ ਹਰੀਆਂ ਮਿਰਚਾਂ ਲੈ ਲਈਆਂ ਵਾ। ਥੋੜ੍ਹਾ ਜਿਹਾ ਆਪਾਂ ਧਨੀਆ ਸਾਫ਼ ਸੁਥਰਾ ਕਰਕੇ ਰੱਖ ਲਿਆ ਵਾ। ਚਟਨੀ ਬਣਾਉਣ ਵਾਸਤੇ ਇਹ ਸਮਾਨ ਤਿਆਰ ਕਰ ਲਿਆ। ਹਾਂਜੀ, ਇਸ ਸਾਰੇ ਸਮਾਨ ਨੂੰ ਆਪਾਂ ਹੁਣ ਛੋਟੇ ਛੋਟੇ ਪੀਸ ਕਰਕੇ ਕੱਟ ਲੈਣਾ। ਹਾਂਜੀ, ਇਹ ਦੋਨੋਂ ਅੰਬ ਆਪਾਂ ਚੰਗੀ ਤਰ੍ਹਾਂ ਉੱਤੋਂ ਸਾਫ਼ ਕਰ ਲਏ, ਛਿੱਲ ਲਾ ਲਏ। ਹੁਣ ਆਪਾਂ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲੈਣੇ। ਹਾਂਜੀ, ਜਿਵੇਂ ਸਭ ਤੋਂ ਪਹਿਲਾਂ ਆਪਾਂ ਦੋ ਅੰਬ ਕੱਟ ਲਏ, ਇਸੇ ਤਰ੍ਹਾਂ ਆਪਾਂ ਹੁਣ ਦੋ ਟਮਾਟਰ ਕੱਟ ਲੈਣੇ। ਹਾਂਜੀ, ਪਿਆਜ਼ ਵੀ ਇਸੇ ਤਰ੍ਹਾਂ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ, ਜਿਵੇਂ ਆਪਾਂ ਪਹਿਲਾਂ ਅੰਬੀਆਂ ਦੇ ਕਰ ਲਏ ਆ, ਟਮਾਟਰ ਦੇ ਕਰ ਲਏ ਆ, ਇਸ ਤੋਂ ਬਾਅਦ ਆਪਾਂ ਪਿਆਜ਼ ਦੇ ਕਰ ਦੇਣੇ ਪੀਸ ਛੋਟੇ ਛੋਟੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚਾਰ ਪੰਜ ਲਸਣ ਦੀਆਂ ਤੁਰੀਆਂ ਪਾਤੀਆਂ ਚਟਨੀ ਵਾਸਤੇ। ਨਾਲ ਆਪਾਂ ਜੋ ਹਰੀ ਮਿਰਚਾਂ ਕੱਟ ਕੇ ਰੱਖੀਆਂ ਸੀਗੀਆਂ, ਉਹ ਪਾਤੀਆਂ। ਜਿੰਨਾ ਵੀ ਆਪਾਂ ਸਮਾਨ ਕੱਟ ਕੇ ਰੱਖਿਆ ਵਾ, ਉਹਦੇ ਅੰਦਾਜ਼ੇ ਦੇ ਨਾਲ ਆਪਾਂ ਇਸ ਸਮਾਨ ਵਿੱਚ ਲੂਣ ਪਾਉਣਾ। ਇੱਕ ਚਮਚਾ ਲੂਣ ਦਾ ਪੈਣਾ ਇਹਦੇ ਵਿੱਚ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਲਸਣ ਨੂੰ ਤੇ ਹਰੀਆਂ ਮਿਰਚਾਂ ਦਾ ਪੇਸਟ ਬਣਾਉਂਗੀ। ਜੀ, ਹਰੀ ਮਿਰਚ ਵਾਲਾ ਪੇਸਟ ਆਪਾਂ ਬਹੁਤ ਵਧੀਆ ਤਿਆਰ ਕਰ ਲਿਆ। ਹੁਣ ਜੋ ਸਮਾਨ ਆਪਾਂ ਕੱਟ ਕੇ ਰੱਖਿਆ ਵਾ, ਸਾਰੇ ਨੂੰ ਆਪਾਂ ਕੁੰਡੇ ਡੰਡੇ ਵਿੱਚ ਬੜੀ ਰੀਝ ਨਾਲ ਚਟਨੀ ਤਿਆਰ ਕਰਨੀ ਹੈ, ਨਾ ਕਿ ਆਪਾਂ ਮਿਕਸੀ ਵਿੱਚ। ਕੁੰਡੇ ਦੀ ਚਟਨੀ ਦਾ ਸਵਾਦ ਬਹੁਤ ਜ਼ਿਆਦਾ, ਦੂਜੀ ਮਿਕਸੀ ਨਾਲੋਂ ਦੁੱਗਣਾ ਆਊਗਾ।
ਹਾਂਜੀ, ਇਹ ਸਮਾਨ ਆਪਾਂ ਸਾਰਾ ਪਾ ਦਿੱਤਾ। ਨਾਲ ਹੁਣ ਆਪਾਂ ਦੂਜੇ ਸਾਈਡ ਤੋਂ ਸਾਰਾ ਮਿਰਚ ਮਸਾਲਾ ਇਹਦੇ ਵਿੱਚ ਪਾਉਣਾ। ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਜੀਰੇ ਦਾ ਪਾਉਣਾ। ਹਰੀਆਂ ਮਿਰਚਾਂ ਤਾਂ ਆਪਾਂ ਆਪਣੇ ਸਵਾਦ ਵਾਸਤੇ ਪਾਈਆਂ, ਚਟਨੀ ਦਾ ਰੰਗ ਬਹੁਤ ਸੋਹਣਾ ਬਣਨ ਵਾਸਤੇ ਆਪਾਂ ਲਾਲ ਦੇਗੀ ਮਿਰਚ ਵੀ ਵਿੱਚ ਪਾਉਣੀ। ਹਾਂਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰੀਝ ਨਾਲ ਕੁੱਟਣਾ। ਹਾਂਜੀ, ਚਟਨੀ ਆਪਣੀ ਬਹੁਤ ਵਧੀਆ ਤਿਆਰ ਹੋ ਗਈ। ਸਭ ਤੋਂ ਲਾਸਟ ਤੇ ਆਪਾਂ ਇਹਦੇ ਵਿੱਚ ਹਰਾ ਧਨੀਆ ਪਾਉਣਾ। ਥੋੜ੍ਹਾ ਜਿਹਾ ਇਹਨੂੰ ਆਪਾਂ ਸਾਰੀ ਚਟਨੀ ਵਿੱਚ ਮਿਕਸ ਕਰ ਲੈਣਾ ਡੰਡੇ ਨਾਲ। ਹਾਂਜੀ, ਤੁਸੀਂ ਵੀ ਇਸੇ ਤਰ੍ਹਾਂ ਦੀ ਚਟਨੀ ਤਿਆਰ ਕਰੋ ਆਪਣੇ ਘਰ ਵਿੱਚ, ਸਾਰਾ ਪਰਿਵਾਰ ਬਹੁਤ ਹੀ ਖੁਸ਼ ਹੋ ਕੇ ਖਾਊਗਾ।